ਧੰਨ ਗੁਰੂ ਅਰਜਨ ਦੇਵ ਪਿਤਾ ਜੀ ਸੰਗਤਾਂ ਨੂੰ ਸੱਚ ਨਾਲ ਜੋੜਦੇ ਨੇ, ਸੱਚ ਦਾ ਰਸਤਾ ਵਿਖਾਉਂਦੇ ਨੇ, ਗੁਰੂ ਨਾਨਕ ਜੀ ਦੇ ਘਰ ਦੇ ਨਾਲ ਜੋੜਦੇ ਨੇ, ਸ਼ਬਦ ਦੇ ਨਾਲ ਸੰਗਤ ਦੀ ਸਾਂਝ ਪਵਾਉਂਦੇ ਨੇ। ਸਤਿਗੁਰੂ ਜੀ ਵੇਲੇ ਝਬਾਲ ਦਾ ਰਹਿਣ ਵਾਲਾ ਚੌਧਰੀ ਲੰਗਾਹ ਹੋਇਆ ਜੀ। ਇਹ ਚੌਧਰੀ ਲੰਗਾਹ ਇਤਿਹਾਸ 'ਚ ਲਿਖਿਆ ਤਕਰੀਬਨ 84 ਪਿੰਡਾਂ ਦੀ ਜ਼ਿੰਮੇਵਾਰੀ ਇਹਦੇ ਸਿਰ ਤੇ ਸੀ। 84 ਪਿੰਡਾਂ ਦਾ ਮਾਲਕ ਕਹਿ ਲਓ, 84 ਪਿੰਡਾਂ ਦਾ ਚੌਧਰੀ ਕਹਿ ਲਓ ਇਹਨੂੰ। ਬਹੁਤ ਸ਼ਾਹੂਕਾਰ ਹੈ, ਬੜਾ ਧਨਵਾਨ ਹੈ, ਨਾ ਮਾਇਆ ਦੀ ਕਮੀ ਹੈ, ਨਾ ਪਦਾਰਥਾਂ ਦੀ ਕਮੀ ਹੈ। ਇਹ ਸਖੀ ਸਰਵਰਾਂ ਨੂੰ ਮੰਨਦਾ ਹੈ ਜੀ। ਘਰ 'ਚ ਜਗ੍ਹਾ ਵੀ ਬਣਾਈ ਹੋਈ ਹੈ, ਖੁੰਡੀ ਵੀ ਰੱਖੀ ਹੋਈ ਹੈ, ਰੋਟ ਚੜਾਉਣੇ ਇਹਨੇ। ਇਹਦੇ ਘਰ ਵੀ ਸਖੀ ਸਰਵਰ ਨੂੰ ਜੋ ਮੰਨਦੇ ਨੇ ਉਹਨਾਂ ਨੇ ਆਉਣਾ, ਤੇ ਲੋਕਾਂ ਨੂੰ ਜੋੜਦਾ ਵੀ ਸਖੀ ਸਰਵਰ ਦੇ ਨਾਲ ਹੀ ਹੈ ਚੌਧਰੀ ਲੰਗਾਹ। ਪਰ ਅੰਦਰ ਸ਼ਾਂਤੀ ਨਹੀਂ ਹੈ, ਅੰਦਰ ਆਨੰਦ ਨਹੀਂ ਹੈ, ਅੰਦਰ ਉਹ ਰਸ ਨਹੀਂ ਹੈ। ਭਾਗਾਂ ਵਾਲਿਓ, ਇੱਕ ਦਿਨ ਇਹ ਕੁਝ ਸੰਗੀਆਂ ਦੇ ਨਾਲ ਜਾ ਰਿਹਾ ਕਿਤੇ, ਅਗਲੇ ਪਾਸੇ ਕੁਝ ਗੁਰਸਿੱਖ ਆ ਰਹੇ ਨੇ ਤੋ ਆਨੰਦ ਸਾਹਿਬ ਦਾ ਪਾਠ ਕਰ ਰਹੇ ਨੇ। ਜਦੋਂ ਇਹਦੇ ਕੋਲੋਂ ਲੰਘਣ ਲੱਗੇ ਤੇ ਪੰਕਤੀ ਸੀ ਗੁਰਮੁਖ, ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਇਹ ਕੰਨਾਂ 'ਚ ਇਹ ਪੰਕਤੀ ਗੂੰਜਦੀ ਹੈ, ਅੰਦਰ ਸ਼ਾਂਤੀ ਨਹੀਂ ਹੈ, ਅੰਦਰ ਟਿਕਿਆ ਹੋਇਆ ਨਹੀਂ ਹੈ, ਅੰਦਰ ਸਹਿਜ ਨਹੀਂ ਹੈ ਜੀ, ਅੰਦਰ ਖੇੜਾ ਨਹੀਂ। ਇਹ ਸੋਚਦਾ ਮੇਰੇ ਕੋਲ ਮਾਇਆ ਵੀ ਹੈ, ਮੇਰੇ ਕੋਲ ਪਦਾਰਥ ਵੀ ਨੇ, ਘਰ 'ਚ ਲਵੇੜਾ ਵੀ ਹੈ, ਜ਼ਮੀਨ ਵੀ ਹੈ, ਪਰ ਅੰਦਰ ਰਸ ਨਹੀਂ। ਇਹ ਫਿਰ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਜਾਂਦਾ ਹੈ। ਕਿੱਥੇ? ਤਰਨ ਤਾਰਨ ਸਾਹਿਬ।
ਜਦੋਂ ਤਰਨ ਤਾਰਨ ਸਾਹਿਬ ਜਾਂਦਾ ਹੈ, ਇਹ ਕੀ ਵੇਖਦਾ ਜੀ? ਸਵੇਰੇ ਅੰਮ੍ਰਿਤ ਵੇਲੇ ਦੀਵਾਨ ਦੇ ਭੋਗ ਪੈਂਦੇ ਨੇ, ਸਤਿਗੁਰੂ ਕੋਈ ਸਮਾਂ ਸੰਗਤ ਨੂੰ ਮਿਲਦੇ ਨੇ, ਤਕਰੀਬਨ 10 ਕੁ ਵੱਜਦੇ ਨੇ ਤੇ ਸਤਿਗੁਰੂ ਇੱਕ ਟਰੇ ਫੜਦੇ ਨੇ ਵੱਡੀ ਜੀ, ਗੁਰੂ ਅਰਜਨ ਦੇਵ ਪਿਤਾ ਜੀ। ਉਹ ਟਰੇ ਦੇ ਵਿੱਚ ਕੁਝ ਮਠਿਆਈ ਨਹੀਂ, ਕੋਈ ਖਾਣ ਵਾਲੇ ਪਦਾਰਥ ਨਹੀਂ, ਉਹ ਟਰੇ 'ਚ ਕੀ ਹੈ ਭਾਗਾਂ ਵਾਲਿਓ? ਉਹ ਟਰੇ 'ਚ ਮਲਮ ਤੇ ਪੱਟੀਆਂ। ਸਤਿਗੁਰੂ ਮਲਮ ਪੱਟੀਆਂ ਟਰੇ 'ਚ ਰੱਖ ਕੇ ਕਿੱਥੇ ਜਾਂਦੇ ਨੇ? ਤਰਨ ਤਾਰਨ ਕੋੜਖਾਨੇ ਦੇ ਵਿੱਚ, ਜੋ ਸਤਿਗੁਰੂ ਨੇ ਚਲਾਇਆ ਸੀ। ਸਤਿਗੁਰੂ ਆਪ ਕੋਹੜੀਆਂ ਦੀ ਹੱਥੀਂ ਸੇਵਾ ਕਰਦੇ ਨੇ, ਉਹਨਾਂ ਦੇ ਜ਼ਖਮ ਵੀ ਸਾਫ਼ ਕਰਦੇ ਨੇ, ਉਹਨਾਂ ਨੂੰ ਮਲਮ ਪੱਟੀ ਵੀ ਆਪ ਹੱਥੀਂ ਕਰਦੇ ਨੇ। ਇਹ ਵੇਖ ਕੇ ਨਾ ਬੜਾ ਪ੍ਰਭਾਵਿਤ ਹੁੰਦਾ ਹੈ। ਇਹ ਪੁੱਛਦਾ ਕਿ ਗੁਰੂ ਅਰਜਨ ਦੇਵ ਪਿਤਾ ਰੋਜ਼ਾਨਾ ਹੀ ਇਸ ਤਰ੍ਹਾਂ ਸੇਵਾ ਕਰਦੇ ਨੇ? ਕਹਿੰਦੇ ਹਾਂ, ਰੋਜ਼ਾਨਾ ਹੀ ਸਤਿਗੁਰੂ ਕੋਹੜੀਆਂ ਦੀ ਹੱਥੀਂ ਸੇਵਾ ਕਰਦੇ ਨੇ। ਇਹ ਮਨ ਵਿੱਚ ਸੋਚਦਾ ਕਿਤੇ ਗੁਰੂ ਨਾਨਕ ਦੀ ਜੋਤ ਹੈ ਤੇ ਐਡੀ ਨਿਮਰਤਾ, ਗੁਰੂ ਹੁੰਦਿਆਂ ਵੀ, ਸਰਬ ਸ਼ਕਤੀਮਾਨ ਹੁੰਦਿਆਂ ਵੀ ਇੰਨੀ ਨਿਮਰਤਾ, ਆਪ ਹੱਥੀਂ ਸੇਵਾ ਕਰਨੀ। ਇਹ ਸਤਿਗੁਰੂ ਦੀ ਸ਼ਰਨ ਵਿੱਚ ਜਾਂਦਾ ਹੈ, ਗਲ 'ਚ ਪੱਲਾ ਪਾ ਕੇ ਕਹਿੰਦਾ, ਸਤਿਗੁਰੂ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਮੈਂ ਵੀ ਤੁਹਾਡੀ ਸ਼ਰਨ ਵਿੱਚ ਆਇਆ, ਕਿਰਪਾ ਕਰੋ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ, ਮੈਨੂੰ ਆਪਣੀ ਸਿੱਖੀ ਬਖਸ਼ੋ। ਮਹਾਰਾਜ ਕਹਿੰਦੇ ਕੁਝ ਦਿਨ ਇੱਥੇ ਪਹਿਲਾਂ ਸੇਵਾ ਕਰ, ਇਹ ਮਹਿੰਗੀ ਦਾਤ ਹੈ, ਇਹ ਵੀ ਦਾਤ ਤੇਰੀ ਝੋਲੀ 'ਚ ਪਵੇਗੀ, ਪਰ ਕੁਝ ਦਿਨ ਸੇਵਾ ਕਰ ਇੱਥੇ। ਇਹ ਵੀ ਸੰਗਤਾਂ ਦੀ ਸੇਵਾ ਕਰਦਾ ਹੈ। ਕੁਝ ਦਿਨਾਂ ਬਾਅਦ ਫਿਰ ਸਤਿਗੁਰੂ ਦੀ ਸ਼ਰਨ ਵਿੱਚ ਜਾਂਦਾ ਹੈ, ਸਤਿਗੁਰੂ ਮੈਨੂੰ ਸਿੱਖੀ ਦੀ ਦਾਤ ਦੀ ਬਖਸ਼ਿਸ਼ ਕਰ ਦਿਓ। ਸਤਿਗੁਰੂ ਉਸ ਵੇਲੇ ਜੋ ਮਰਿਆਦਾ ਸੀ ਚਰਨ ਪਾਉਲ ਦੀ, ਇਹ ਚੌਧਰੀ ਲੰਗਾਹ ਨੂੰ ਹੁਣ ਸਿੱਖੀ ਦੀ ਦਾਤ ਦੇ ਕੇ ਸਤਿਗੁਰੂ ਭਾਈ ਚੌਧਰੀ ਲੰਗਾਹ ਬਣਾਉਂਦੇ ਨੇ। ਭਾਈ ਲੰਗਾਹ ਬਣ ਗਿਆ ਜੀ ਇਹ। ਹੁਣ ਇਹ ਚੌਧਰੀ ਲੰਗਾਹ ਭਾਈ ਲੰਗਾਹ ਬਣ ਗਿਆ। ਹੁਣ ਸੇਵਾ ਕਰਦਾ ਹੈ ਗੁਰੂ ਘਰ। ਹੁਣ ਸੇਵਾ ਕੀ ਕਰਦਾ ਹੈ? ਰੋਜ਼ਾਨਾ ਹੀ ਅੰਮ੍ਰਿਤ ਵੇਲੇ ਜਾਗਦਾ ਹੈ। ਘਰ ਤੇ ਲਵੇਰਾ ਸੀ, ਰਾਤ ਨੂੰ ਦੁੱਧ ਨੂੰ ਜਾਗ ਲਾ ਦਿੰਦਾ ਹੈ, ਉਸ ਵੇਲੇ ਦਹੀਂ ਜੰਮ ਜਾਂਦਾ ਹੈ। ਅੰਮ੍ਰਿਤ ਵੇਲੇ ਮਿੱਟੀ ਦੇ ਭਾਂਡੇ ਦੇ ਵਿੱਚ ਉਹ ਦਹੀਂ ਦਾ ਭਾਂਡਾ ਗੁਰਮੁਖੋ ਸਿਰ ਤੇ ਚੁੱਕ ਕੇ ਤੇ ਸਤਿਗੁਰ ਦੀ ਸ਼ਰਨ ਵਿੱਚ ਲੈ ਕੇ ਆਉਂਦਾ ਰੋਜ਼ਾਨਾ ਹੀ। ਮੀਂਹ ਹੋਵੇ, ਹਨੇਰੀ ਹੋਵੇ, ਰੋਜ਼ਾਨਾ ਹੀ ਗੁਰੂ ਗੁਰੂ ਕਰਦਿਆਂ ਇਹ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਹੈ। ਸੰਗਤਾਂ ਦੀ ਦਿਨੇ ਸੇਵਾ ਕਰਦਾ ਹੈ, ਦੁਪਹਿਰ ਤੋਂ ਬਾਅਦ ਫਿਰ ਆਪਣੇ ਨਗਰ ਝਬਾਲ ਚਲਾ ਜਾਂਦਾ ਹੈ। ਸਮਾਂ ਬੀਤਦਾ ਜਾ ਰਿਹਾ ਹੈ, ਹੁਣ ਕਿਰਪਾ ਹੁੰਦੀ ਜਾਂਦੀ ਹੈ, ਇਹਦੇ ਅੰਦਰ ਵੀ ਸਹਿਜ ਆਉਣਾ ਸ਼ੁਰੂ ਹੋ ਗਿਆ।
ਇਹਦੇ ਅੰਦਰ ਜਿਵੇਂ ਨਾਮ ਚੱਲਣਾ ਸ਼ੁਰੂ ਹੋ ਗਿਆ ਗੁਰਮੁਖੋ, ਉਹ ਕਿਰਪਾ ਹੋ ਗਈ। ਰੰਗ ਲਾਗਤ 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 ਹੈ, ਪਉ ਭਗਤ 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 ਹੈ। ਨਾਮ ਦਾ ਰੰਗ ਲੱਗਣਾ ਸ਼ੁਰੂ ਹੋ ਗਿਆ, ਚਿਹਰੇ ਤੇ ਰੂਹਾਨੀਅਤ ਆਉਣੀ ਸ਼ੁਰੂ ਹੋ ਗਈ ਭਾਈ ਲੰਗਾਹ ਜੀ ਦੇ। ਅੱਜ ਸਤਿਗੁਰੂ ਜੀ ਇਹਨੂੰ ਚੈੱਕ ਕਰਨ ਲੱਗੇ। ਦੁਪਹਿਰ ਤੋਂ ਬਾਅਦ ਜਦੋਂ ਇਹ ਵਾਪਸ ਜਾਂਦਾ ਹੈ ਆਪਣੇ ਨਗਰ ਝੁਬਾਲ ਸੇਵਾ ਕਰਕੇ ਸੰਗਤ ਦੀ, ਤੇ ਇਹਨੇ ਅੰਮ੍ਰਿਤ ਵੇਲੇ ਫਿਰ ਆਉਣਾ ਹੈ। ਸਤਿਗੁਰੂ ਰਾਤ ਦੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਆ ਜਾਂਦੇ ਨੇ। ਇੱਥੇ ਵੀ ਕਾਰ ਸੇਵਾ ਚੱਲ ਰਹੀ ਹੈ। ਇਹ ਅੰਮ੍ਰਿਤ ਵੇਲੇ ਰੂਟੀਨ ਮੁਤਾਬਕ ਜੋ ਇਹਦਾ ਨੇਮ ਸੀ, ਉਹ ਮਿੱਟੀ ਦੇ ਭਾਂਡੇ ਦਹੀਂ ਜਮਾਇਆ, ਉਹ ਭਾਂਡਾ ਸਿਰ ਤੇ ਰੱਖਿਆ ਹੋਇਆ ਤੇ ਇਹ ਸਤਿਗੁਰੂ ਦੀ ਸ਼ਰਨ ਵਿੱਚ ਤਰਨ ਤਾਰਨ ਪਹੁੰਚਦਾ ਹੈ। ਇੱਥੋਂ ਇਹਨੂੰ ਪਤਾ ਲੱਗਦਾ ਸਤਿਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚ ਗਏ ਨੇ। ਸਤਿਗੁਰੂ ਅੰਮ੍ਰਿਤਸਰ ਦੀ ਧਰਤੀ ਤੇ ਗਏ ਨੇ। ਇਹ ਫਿਰ ਤਰਨ ਤਾਰਨ ਤੋਂ ਉਸੇ ਵੇਲੇ ਹੀ ਅੰਮ੍ਰਿਤਸਰ ਵੱਲ ਚਾਲੇ ਪਾਉਂਦਾ ਹੈ ਜੀ। ਇੱਧਰੋਂ ਸਤਿਗੁਰੂ ਇਹ ਅੰਮ੍ਰਿਤਸਰ ਪਹੁੰਚਦਾ ਹੈ, ਸਤਿਗੁਰੂ ਫਿਰ ਵਾਪਸ ਸਵੇਰੇ ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਦੇ ਦੀਵਾਨ ਦੀ ਸਮਾਪਤੀ, ਸਤਿਗੁਰੂ ਫਿਰ ਵਾਪਸੀ ਤਰਨ ਤਾਰਨ ਵੱਲ। ਇਹ ਅੰਮ੍ਰਿਤਸਰ ਪਹੁੰਚਦਾ ਜਦੋਂ ਉੱਥੋਂ ਪਤਾ ਲੱਗਦਾ ਸਤਿਗੁਰੂ ਫਿਰ ਤਰਨ ਤਾਰਨ ਪਹੁੰਚ ਗਏ ਨੇ। ਇਹ ਫਿਰ ਦੁਪਹਿਰ ਦਾ ਸਮਾਂ ਹੋ ਗਿਆ ਲਗਭਗ, ਫਿਰ ਤੁਰਦਾ ਉੱਧਰੋਂ ਜੀ ਅੰਮ੍ਰਿਤਸਰ ਦੀ ਧਰਤੀ ਤੋਂ ਫਿਰ ਤੁਰਦਾ ਹੈ। ਇਹ ਤਰਨ ਤਾਰਨ ਸਾਹਿਬ ਪਹੁੰਚਦਾ ਹੈ, ਸ਼ਾਮ ਦਾ ਸਮਾਂ ਹੋ ਜਾਂਦਾ ਹੈ, ਤਕਰੀਬਨ ਰਾਤ ਦਾ ਸਮਾਂ ਹੋ ਗਿਆ। ਸਤਿਗੁਰੂ ਦੀ ਸ਼ਰਨ ਵਿੱਚ ਜਾ ਕੇ ਨਮਸਕਾਰ ਕਰਦਾ ਹੈ, ਸਤਿਗੁਰੂ ਮੈਂ ਨੇਮ ਮੁਤਾਬਕ ਤੁਹਾਡੀ ਕਿਰਪਾ ਨਾਲ ਦਹੀਂ ਲੈ ਕੇ ਆਇਆ, ਸਤਿਗੁਰੂ ਕਿਰਪਾ ਕਰੋ ਭੋਗ ਲਾਓ, ਆਪ ਜੀ ਇਹ ਦਹੀਂ ਛਕਣਾ ਕਰੋ। ਸਤਿਗੁਰੂ ਕਦੀ ਉਹ ਦਹੀਂ ਵੱਲ ਵੇਖਦੇ ਨੇ, ਕਦੀ ਇਹਦੇ ਮੁਖ ਵੱਲ ਵੇਖਦੇ ਨੇ। ਪਿਤਾ ਜੀ ਆਖਣਗੇ, ਵਾਹ ਭਾਈ ਲੰਗਾਹ, ਤੇਰੇ ਪ੍ਰੇਮ ਤੋਂ ਸਦਕੇ, ਤੇਰੇ ਪ੍ਰੇਮ ਤੋਂ ਅਸ਼ਕੇ ਜਾਈਏ, ਐਡਾ ਪਿਆਰ। ਤਰਨ ਤਾਰਨ ਆਇਆ, ਪਤਾ ਲੱਗਾ ਅਸੀਂ ਅੰਮ੍ਰਿਤਸਰ ਗਏ ਤੇ ਫਿਰ ਪਿੱਛੇ ਅੰਮ੍ਰਿਤਸਰ, ਉੱਥੋਂ ਪਤਾ ਲੱਗਾ ਅਸੀਂ ਤਰਨ ਤਾਰਨ, ਫਿਰ ਤਰਨ ਤਾਰਨ, ਐਡਾ ਪ੍ਰੇਮ ਤੇਰੇ ਅੰਦਰ। ਸਤਿਗੁਰੂ ਬੜੇ ਪ੍ਰਸੰਨ ਹੁੰਦੇ ਨੇ, ਇਹਦਾ ਦਹੀਂ ਛਕਦੇ ਨੇ। ਸਤਿਗੁਰੂ ਕਹਿੰਦੇ, ਭਾਈ ਲੰਗਾਹ, ਜਿਹੜੀ ਦਾਤ ਲੈਣ ਵਾਸਤੇ ਗੁਰੂ ਘਰ ਆਇਆ ਸੀ ਨਾ ਤੂੰ, ਗੁਰੂ ਨਾਨਕ ਦੀ ਕਿਰਪਾ ਦੇ ਨਾਲ ਅੱਜ ਉਹ ਦਾਤ ਤੇਰੀ ਝੋਲੀ 'ਚ ਪੈ ਰਹੀ ਹੈ। ਕਿਹੜੀ ਦਾਤ ਲੈਣ ਵਾਸਤੇ ਆਇਆ ਸੀ? ਅੰਦਰ ਸਹਿਜ ਆ ਜਾਵੇ, ਅੰਦਰ ਆਨੰਦ ਆ ਜਾਵੇ, ਅੰਦਰ ਖੁਸ਼ੀ ਪ੍ਰਗਟ ਹੋ ਜਾਵੇ।
ਕਈ ਵਾਰ ਅਸੀਂ ਕਹਿੰਦੇ ਮਾਇਆ ਦੇ ਨਾਲ ਖੁਸ਼ੀ ਮਿਲਦੀ ਹੈ, ਗ੍ਰਸਤੀ ਬੰਦੇ ਨੂੰ ਮਾਇਆ ਦੀ ਵੀ ਲੋੜ ਹੈ। ਕਈ ਵਾਰ ਅਸੀਂ ਕਹਿੰਦੇ ਪਦਾਰਥਾਂ ਦੇ ਨਾਲ ਖੁਸ਼ੀ ਮਿਲਦੀ ਹੈ, ਭਾਗਾਂ ਵਾਲਿਓ ਇਕੱਲੇ ਪਦਾਰਥਾਂ ਨਾਲ ਖੁਸ਼ੀ ਨਹੀਂ, ਖੁਸ਼ੀ ਹੈ ਗੁਰੂ ਦੀ ਨਜ਼ਰ ਵਿੱਚ। ਪੜ੍ਹਦੇ ਹੋ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਗੁਰੂ ਕੋਲੋਂ ਨਜ਼ਰ ਮੰਗਿਆ ਕਰੋ। ਅੱਜ ਗੁਰੂ ਅਰਜਨ ਦੇਵ ਪਿਤਾ ਜੀ ਨੇ ਪਿਆਰ ਭਰੀ ਨਜ਼ਰ ਕੀਤੀ ਇਹਦੇ ਤੇ, ਇਹਦਾ ਪਿਆਰ ਵੇਖ ਕੇ ਸਤਿਗੁਰੂ ਜੀ ਨੇ ਇਹਨੂੰ ਆਪਣੇ ਗਲ ਦੇ ਨਾਲ ਲਾਇਆ। ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਨੇ ਭਾਈ ਲੰਗਾਹ ਜੀ ਨੂੰ ਆਪਣੇ ਗਲ ਦੇ ਨਾਲ ਲਾਇਆ ਨਾ, ਜਦੋਂ ਇਹਦੇ ਅੰਦਰ ਗੁਰਮੁਖ ਇੱਕ ਝਰਨਾਹਟ ਛਿੜੀ, ਜਿਵੇਂ ਇਹਦਾ ਰੋਮ ਰੋਮ ਵਾਹਿਗੁਰੂ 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 ਜਪਦਾ ਪਿਆ। ਕਿਹਦੇ ਸਦਕੇ? ਪ੍ਰੇਮ ਦੇ ਸਦਕੇ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ, ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ। ਗੱਜ ਕੇ। ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ। ਤਿਨ ਹੀ ਪ੍ਰਭ ਪਾਇਓ, ਤਿਨ ਹੀ ਪ੍ਰਭ ਪਾਇਓ। ਪੜ੍ਹ ਦਿਓ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜੀ ਦਾਤ ਲੈਣ ਵਾਸਤੇ ਗੁਰੂ ਘਰ ਆਇਆ ਸੀ, ਅੱਜ ਉਹ ਦਾਤ ਨਾਲ ਸਤਿਗੁਰੂ ਨੇ ਇਹਨੂੰ ਨਵਾਜਿਆ। ਅੰਦਰ ਰਸ ਆਉਣਾ ਸ਼ੁਰੂ ਹੋ ਗਿਆ, ਨਾਮ ਚੱਲ ਗਿਆ ਅੰਦਰ ਜੀ। ਇਹ ਗੁਰੂ ਘਰ ਬੜੀ ਸੇਵਾ ਕਰਦਾ ਹੈ, ਬਹੁਤ ਸੇਵਾ ਕਰਦਾ ਹੈ। ਜਿਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਲਾਹੌਰ ਗਏ ਨਾ ਸ਼ਹੀਦੀ ਦੇਣ ਵਾਸਤੇ, ਇਹ ਵੀ ਨਾਲ ਗਿਆ ਹੈ ਜੀ। ਪੰਜ ਸਿੱਖਾਂ ਦੇ ਨਾਲ ਇਹ ਵੀ ਨਾਲ ਗਿਆ। ਇਹ ਵਾਪਸ ਆਇਆ, ਹੁਣ ਛੇਵੇਂ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਨਿਭਾਉਂਦਾ ਹੈ ਜੀ। ਬੜੀਆਂ ਵੱਡੀਆਂ ਵੱਡੀਆਂ ਇਹ ਸੇਵਾ ਨਿਭਾ ਰਿਹਾ ਹੈ ਭਾਈ ਲੰਗਾਹ। ਨਾਮ ਦਾ ਰੰਗ ਲੱਗ ਚੁੱਕਿਆ ਹੈ। ਜਿਸ ਵੇਲੇ ਅੰਮ੍ਰਿਤਸਰ ਦੀ ਪਹਿਲੀ ਜੰਗ ਹੁੰਦੀ ਹੈ, ਭਾਗਾਂ ਵਾਲੇ ਹੁਣ ਧਿਆਨ ਦਿਓ, ਉਧਰੋਂ ਬੀਬੀ ਵੀਰੋ ਜੀ ਦਾ ਵਿਆਹ ਹੈ, ਛੇਵੇਂ ਪਾਤਸ਼ਾਹ ਦੀ ਸੁਪੁੱਤਰੀ ਦਾ। ਬੀਬੀ ਵੀਰੋ ਜੀ ਦਾ ਉਧਰੋਂ ਵਿਆਹ ਹੈ, ਉਧਰੋਂ ਜੰਗ ਦਾ ਮਾਹੌਲ ਬਣ ਗਿਆ, ਜੰਗ ਆਰੰਭ ਹੋ ਗਈ।
ਅਗਲੇ ਦਿਨ ਵਿਆਹ ਹੈ ਬੀਬੀ ਵੀਰੋ ਜੀ ਦਾ। ਇਹ ਵੜਦੇ ਗੋਲਿਆਂ ਦੇ ਵਿੱਚ ਸਤਿਗੁਰ ਦੇ ਸਨਮੁਖ ਜਾਂਦਾ ਹੈ ਛੇਵੇਂ ਪਾਤਸ਼ਾਹ ਦੇ ਭਾਈ ਲੰਗਾਹ। ਸਤਿਗੁਰੂ, ਬਰਾਤ ਉਧਰੋਂ ਬਠਿੰਡੇ ਜ਼ਿਲ੍ਹੇ 'ਚ ਰਵਾਨਾ ਹੋ ਚੁੱਕੀ ਹੈ। ਕੁਝ ਸਮੇਂ ਤੱਕ ਬਰਾਤ ਪਹੁੰਚ ਜਾਏਗੀ ਇੱਥੇ, ਪਰ ਇੱਥੇ ਮਾਹੌਲ ਜੰਗ ਵਾਲਾ ਹੈ। ਫਿਰ ਬਰਾਤ ਦੀ ਸੇਵਾ ਕਿਵੇਂ ਕਰਾਂਗੇ? ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ, ਭਾਈ ਲੰਗਾਹ ਜੀ ਕਹਿਣਾ ਕੀ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਕੀ ਆਖਿਆ? ਭਾਈ ਲੰਗਾਹ ਜੀ ਕਹਿਣਾ ਕੀ ਚਾਹੁੰਦੇ ਹੋ, ਖੁੱਲ੍ਹ ਕੇ ਆਖੋ। ਸਤਿਗੁਰੂ, ਜਿਹੜੀ ਤੁਸੀਂ ਮੇਰੇ ਗਰੀਬ ਤੇ ਬਖਸ਼ਿਸ਼ ਕੀਤੀ ਹੈ, ਉਹ ਵੀ ਤੁਹਾਡਾ ਹੀ ਘਰ ਮਹਾਰਾਜ ਜੀ, ਉਹ ਵੀ ਤੁਹਾਡਾ ਹੀ ਘਰ ਹੈ। ਜੇ ਆਪ ਜੀ ਆਗਿਆ ਬਖਸ਼ੋ, ਜੋ ਦਾਸ ਨੂੰ ਆਪ ਜੀ ਨੇ ਗ੍ਰਹਿ ਬਖਸ਼ਿਆ ਹੈ, ਉੱਥੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋ ਜਾਵੇ। ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਕਹਿੰਦੇ ਹਾਂ। ਫਿਰ ਸਿੱਖ ਨੂੰ ਭੇਜਦੇ ਆ, ਬਰਾਤ ਹੁਣ ਅੰਮ੍ਰਿਤਸਰ ਦੀ ਜਗ੍ਹਾ ਤੇ ਝਬਾਲ ਚਲੀ ਜਾਵੇ, ਉੱਥੇ ਬਰਾਤ ਦੀ ਸੇਵਾ ਪਾਣੀ ਤੁਸੀਂ ਕਰੋ, ਸਵੇਰ ਨੂੰ ਅਸੀਂ ਵੀ ਪਹੁੰਚ ਜਾਵਾਂਗੇ। ਭਾਗਾਂ ਵਾਲਿਓ, ਇੱਧਰੋਂ ਸਤਿਗੁਰੂ ਨੇ ਸਿੱਖ ਨੂੰ ਭੇਜਿਆ। ਉਹ ਸਿੱਖ ਨੇ ਜਾ ਕੇ ਛੇਵੇਂ ਪਾਤਸ਼ਾਹ ਦਾ ਬਰਾਤੀਆਂ ਨੂੰ ਸੁਨੇਹਾ ਦਿੱਤਾ ਵੀ ਸਤਿਗੁਰ ਦਾ ਹੁਕਮ ਹੈ ਬਰਾਤ ਝਬਾਲ ਜਾਵੇ, ਉੱਥੇ ਜੰਗ ਦਾ ਮਾਹੌਲ, ਜੰਗ ਲੱਗੀ ਹੋਈ ਹੈ। ਸਾਰੀ ਬਰਾਤ ਝਬਾਲ ਪਹੁੰਚੀ। ਭਾਈ ਲੰਗਾਹ ਨੇ ਆਪ ਬਰਾਤੀਆਂ ਦੀ ਸੇਵਾ ਕੀਤੀ। ਇਤਿਹਾਸ 'ਚ ਲਿਖਿਆ ਬਹੁਤ ਸੇਵਾ ਕੀਤੀ ਬਰਾਤੀਆਂ ਦੀ ਆਪ। ਉਹ ਸਾਰੇ ਬਰਾਤੀਏ ਗੁਰਸਿੱਖ ਸਨ, ਗੁਰਮੁਖੋ, ਗੁਰੂ ਜੀ ਦੇ ਸਿੱਖ ਸਨ ਉਹ ਵੀ। ਸਤਿਗੁਰੂ ਜੀ ਨੇ ਜਦੋਂ ਵੇਖਿਆ ਭਾਈ ਲੰਗਾਹ ਜੀ ਨੇ ਆਪ ਸੇਵਾ ਕੀਤੀ ਹੈ, ਸੁਨੇਹਾ ਮਿਲਿਆ ਸਤਿਗੁਰੂ ਜੀ ਨੂੰ, ਬੜੇ ਪ੍ਰਸੰਨ ਹੋਏ ਸਤਿਗੁਰੂ ਜੀ। ਇੱਧਰੋਂ ਸਤਿਗੁਰੂ ਜੀ ਦੀ ਜਦੋਂ ਸਤਿਗੁਰੂ ਪਿਤਾ ਜੀ ਨੇ ਜੰਗ ਜਿੱਤ ਲਈ, ਮੁਗਲਾਂ ਨੂੰ ਭਾਜੜਾਂ ਪਾਤੀਆਂ, ਅੰਮ੍ਰਿਤ ਵੇਲੇ ਫਿਰ ਸਤਿਗੁਰੂ ਜੀ ਝਬਾਲ ਪਹੁੰਚਦੇ ਨੇ। ਝਬਾਲ ਹੀ ਫਿਰ ਬੀਬੀ ਵੀਰੋ ਜੀ ਦੇ ਅੰਮ੍ਰਿਤ ਵੇਲੇ ਫਿਰ ਦੀਵਾਨ ਲੱਗਦੇ ਨੇ, ਦੀਵਾਨ ਤੋਂ ਉਪਰੰਤ ਆਨੰਦ ਕਾਰਜ ਹੁੰਦੇ ਨੇ। ਭਾਈ ਲੰਗਾਹ ਜੀ ਬਹੁਤ ਸੇਵਾ ਕਰਦੇ ਨੇ ਬਰਾਤੀਆਂ ਦੀ, ਸੰਗਤਾਂ ਦੀ, ਬੇਅੰਤ ਸੰਗਤਾਂ ਇਕੱਠੀਆਂ ਉੱਥੇ ਹੋ ਗਈਆਂ। ਮੈਂ ਕਈ ਵਾਰ ਸੋਚਦਾ, ਵੇਖੋ ਭਾਈ ਲੰਗਾਹ ਜੀ ਨੇ ਉਸ ਸਮੇਂ ਸਰਕਾਰ ਦੀ ਪਰਵਾਹ ਨਹੀਂ ਕੀਤੀ। ਜੇ ਗੁਰੂ ਨਾਲ ਪਿਆਰ ਹੈ ਨਾ, ਉਹ ਪਿਆਰ ਨੂੰ ਨਿਭਾਇਆ। ਫਿਰ ਹੋਰ ਕੋਈ ਹੁੰਦਾ ਸ਼ਾਇਦ ਸੋਚਦਾ, ਜਿਸ ਤਰ੍ਹਾਂ ਮੈਂ ਆਪਣੇ ਘਰ ਸਤਿਗੁਰ ਦੀਆਂ ਸੰਗਤਾਂ ਨੂੰ ਸੱਦਾਂ, ਸਤਿਗੁਰੂ ਨੂੰ ਸੱਦਾਂ, ਸਤਿਗੁਰ ਦੀ ਬੱਚੀ ਦੇ ਇੱਥੇ ਆਨੰਦ ਕਾਰਜ ਹੋਣਗੇ ਤੇ ਸਰਕਾਰ ਨਾਲ ਮੇਰਾ ਵੈਰ ਪੈ ਜਾਏਗਾ, ਸਰਕਾਰ ਮੇਰੇ ਵਿਰੁੱਧ ਹੋ ਜਾਏਗੀ, ਪਰ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ। ਅੰਦਰੋਂ ਪ੍ਰੇਮ ਸੀ ਗੁਰੂ ਦੇ ਚਰਨਾਂ ਦੇ ਨਾਲ, ਅੰਦਰੋਂ ਪ੍ਰੇਮ। ਭਾਗਾਂ ਵਾਲਿਓ, ਆਨੰਦ ਕਾਰਜ ਹੁੰਦੇ ਨੇ।
ਆਨੰਦ ਕਾਰਜ ਬਰਾਤੀਆਂ ਨੂੰ ਸਤਿਗੁਰੂ ਵਿਦਾ ਕਰਦੇ ਨੇ। ਬੀਬੀ ਵੀਰੋ ਜੀ ਦਾ ਡੋਲਾ ਤੋਰਿਆ ਜਾਂਦਾ ਹੈ। ਸਤਿਗੁਰੂ ਭਾਈ ਲੰਗਾਹ ਨੂੰ ਬੜੀਆਂ ਖੁਸ਼ੀਆਂ ਦਿੰਦੇ ਨੇ, ਬਹੁਤ ਖੁਸ਼ੀਆਂ ਦਿੰਦੇ ਨੇ। ਕਹਿੰਦੇ ਵਾਹ ਭਾਈ ਲੰਗਾਹ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ, ਤੂੰ ਸਿੱਖੀ ਨਿਭਾਈ ਹੈ। ਭਾਗਾਂ ਵਾਲਿਓ, ਜਿਸ ਅਸਥਾਨ ਤੇ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੁੰਦਾ ਹੈ ਨਾ, ਅੱਜ ਵੀ ਉਸ ਸਥਾਨ ਤੇ ਬਹੁਤ ਰੌਣਕਾਂ ਲੱਗਦੀਆਂ ਨੇ। ਉੱਥੇ ਗੁਰਦੁਆਰਾ ਸਾਹਿਬ ਹੈ, ਤੁਸੀਂ ਦਰਸ਼ਨ ਕੀਤੇ ਹੋਣਗੇ। ਜਿਨ੍ਹਾਂ ਬੱਚਿਆਂ ਦੇ ਸੰਜੋਗ ਨਹੀਂ ਨਾ ਖੁੱਲ੍ਹਦੇ, ਵਿਆਹ 'ਚ ਦੇਰੀ ਹੋ ਜਾਂਦੀ ਹੈ, ਫਿਰ ਉੱਥੇ ਜਾ ਕੇ ਅਰਦਾਸ ਕਰਾਉਂਦੇ ਨੇ। ਅੱਜ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਿਰਪਾ ਕਰਦੇ ਨੇ, ਫਿਰ ਸੰਜੋਗ ਖੁੱਲ੍ਹਦੇ ਨੇ। ਕਦੀ ਚਲੇ ਜਾਓ ਗੁਰਮੁਖੋ, ਰੋਜ਼ਾਨਾ ਹੀ ਜਿਨ੍ਹਾਂ ਦੇ ਸੰਜੋਗ ਨਹੀਂ ਖੁੱਲ੍ਹਦੇ, ਮਾਂ ਪਿਓ ਆਪਣੀਆਂ ਬੱਚਿਆਂ ਦੀਆਂ ਅਰਦਾਸਾਂ ਕਰਾਉਂਦੇ ਨੇ, ਆਪਣੇ ਬੱਚਿਆਂ ਦੀਆਂ ਅਰਦਾਸਾਂ ਅੱਜ ਵੀ ਕਰਾਉਂਦੇ ਨੇ ਉਸ ਸਥਾਨ ਤੇ, ਤੇ ਸਤਿਗੁਰੂ ਅੱਜ ਵੀ ਬਖਸ਼ਿਸ਼ਾਂ ਕਰਦੇ ਨੇ, ਫਿਰ ਸੰਜੋਗ ਖੁੱਲ੍ਹਦੇ ਨੇ ਗੁਰੂ ਦੀ ਕਿਰਪਾ ਦੇ ਨਾਲ। ਬਹੁਤ ਪਿਆਰ ਨਿਭਾਇਆ ਭਾਈ ਲੰਗਾਹ ਜੀ ਨੇ, ਰਹਿੰਦੇ ਸਵਾਸਾਂ ਤੱਕ ਸੰਗਤਾਂ ਦੀ ਸੇਵਾ ਕਰਦੇ ਰਹੇ। ਇਹਨਾਂ ਦਾ ਪਰਿਵਾਰ ਵੀ ਗੁਰਮੁਖੋ ਗੁਰੂ ਘਰ ਨਾਲ ਜੁੜ ਗਿਆ। ਫਿਰ ਇਹ ਭਾਈ ਲੰਗਾਹ ਜੀ ਦਾ ਪਿਆਰ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਤੇ 22ਵੀਂ ਪੌੜੀ 'ਚ ਫਿਰ ਜ਼ਿਕਰ ਕਰਦੇ ਨੇ। ਭਾਈ ਲੰਗਾਹ ਜੀ ਦਾ ਫਿਰ ਜ਼ਿਕਰ ਕਰਦੇ ਨੇ। ਕੀ ਕਹਿੰਦੇ ਭਾਈ ਗੁਰਦਾਸ ਜੀ? ਕਹਿੰਦੇ ਪੱਟੀ ਅੰਦਰ ਚੌਧਰੀ ਢਿੱਲੋਂ ਲਾਲ ਲੰਗਾਹ ਸੁਹੰਦਾ। ਕਹਿੰਦੇ ਪੱਟੀ ਅੰਦਰ ਚੌਧਰੀ, ਇਲਾਕਾ ਪੱਟੀ ਦਾ ਪੈਂਦਾ ਉਹ, ਢਿੱਲੋਂ ਗੋਤ ਸੀ ਗੁਰਮੁਖ ਇਹਨਾਂ ਦੀ, ਢਿੱਲੋਂ ਲਾਲ ਲੰਗਾਹ, ਲੰਗਾਹ ਨਾਮ ਸੀ, ਢਿੱਲੋਂ ਲਾਲ ਲੰਗਾਹ ਸੁਹੰਦਾ। ਵੇਖੋ ਭਾਈ ਗੁਰਦਾਸ ਜੀ ਨੇ ਫਿਰ ਮਾਨ ਦਿੱਤਾ ਗੁਰਮੁਖ ਆਪਣੀਆਂ ਵਾਰਾਂ 'ਚ ਭਾਈ ਲੰਗਾਹ ਜੀ ਦਾ ਫਿਰ ਜ਼ਿਕਰ ਕੀਤਾ ਆਪਣੀ 11ਵੀਂ ਵਾਰ ਤੇ 22ਵੀਂ ਪੌੜੀ ਦੇ ਵਿੱਚ। ਕਿਹਦੇ ਸਦਕੇ? ਪ੍ਰੇਮ ਦੇ ਸਦਕੇ। ਭਾਈ ਲੰਗਾਹ ਫਿਰ ਗੁਰਮੁਖੋ ਗੁਰੂ ਗੁਰੂ ਜਪਦਾ ਹਰ ਵੇਲੇ, ਵਾਹਿਗੁਰੂ ਵਾਹਿਗੁਰੂ ਜਪਦਾ। ਉਮਰ ਵਡੇਰੀ ਵੀ ਹੈ, ਵਾਹਿਗੁਰੂ ਜਪਦਾ। ਇਹ ਭਾਈ ਲੰਗਾਹ ਦੇ ਪਰਿਵਾਰ ਤੋਂ ਬੀਬੀ ਭਾਗੋ ਜੀ ਹੋਏ ਨੇ, ਮਾਈ ਭਾਗੋ ਜੀ ਉਹਨਾਂ ਨੂੰ ਆਪਣਾ ਆਖਦੇ ਆ। ਜਦੋਂ ਗੁਰਮੁਖੋ ਉਹ ਸਿੱਖ ਬਦਾਵਾ ਲੈ ਕੇ ਆਏ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਫਿਰ ਮਾਈ ਭਾਗੋ ਨੇ ਫਿਰ ਉਹਨਾਂ ਨੂੰ ਪ੍ਰੇਰਨਾ ਦਿੱਤੀ। ਉਹ ਮਾਈ ਭਾਗੋ ਵੀ ਗੁਰਮੁਖੋ ਭਾਈ ਲੰਗਾਹ ਦੇ ਪਰਿਵਾਰ ਦੇ ਵਿੱਚ ਹੋਈ ਹੈ। ਭਾਈ ਲੰਗਾਹ ਦਾ ਸਾਰਾ ਪਰਿਵਾਰ ਹੀ ਫਿਰ ਗੁਰੂ ਘਰ ਨਾਲ ਜੁੜ ਗਿਆ। ਅਖੀਰਲੇ ਸਮੇਂ ਵੀ ਭਾਈ ਲੰਗਾਹ ਜੀ ਵਾਹਿਗੁਰੂ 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 ਵਾਹਿਗੁਰੂ। ਜਿੰਨੀ ਸੰਗਤ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖਿਓ ਵੀ ਜਪੋ, 10 ਸਮਾਪਤੀ ਵੱਲ ਆ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਦੋਂ ਵਾਹਿਗੁਰੂ ਜਪਣਾ ਫਿਰ ਕੰਜੂਸੀ ਨਾ ਕਰਿਆ ਕਰੋ। ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ, ਗੱਜ ਕੇ ਵਾਹਿਗੁਰੂ ਜਪਿਆ ਕਰੋ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਸਤਿਗੁਰੂ ਨੂੰ ਪੁੱਛੋ ਇਹਦਾ ਲਾਭ ਕੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੁਹਾਨੂੰ ਜਵਾਬ ਦੇਣਗੇ। ਰੋਜ਼ਾਨਾ ਜਪਜੀ ਸਾਹਿਬ ਦਾ ਪਾਠ ਕਰਦੇ ਹੋ ਤੁਸੀਂ, ਉਹਦੇ 'ਚ ਪੰਕਤੀ ਕਿਹੜੀ ਹੈ? ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰ ਸਖੇ, ਮੂਤ ਪ੍ਰੀਤੀ ਕੱਪਰ ਹੋਏ, ਦੇ ਸਾਬੂਨ ਲਈਏ ਉਹ ਧੋਏ। ਕਿਤੇ ਕੱਪੜਾ ਗੰਦਾ ਹੋ ਜਾਵੇ ਨਾ, ਸਾਬਣ ਨਾਲ ਧੋਤਾ ਜਾਂਦਾ ਹੈ, ਸਾਬਣ ਨਾਲ ਸਾਫ਼ ਹੋ ਜਾਂਦਾ ਹੈ। ਸਤਿਗੁਰੂ ਜੇ ਇਹ ਮੱਤ ਮੈਲੀ ਹੋ ਜਾਵੇ ਫਿਰ ਕੀ ਕਰੀਏ? ਅਗਲੀ ਪੰਕਤੀ ਸਤਿਗੁਰੂ ਜਵਾਬ ਦਿੰਦੇ ਨੇ, ਕਹਿੰਦੇ ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ। ਉਹ ਘਬਰਾ ਨਾ, ਜੇ ਪਾਪਾਂ ਨਾਲ ਤੇਰੀ ਮੱਤ ਮੈਲੀ ਹੋਈ ਹੈ ਫਿਰ ਨਾਮ ਜਪ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਮੇ ਕੇ ਰੰਗ। ਕਿਹੜਾ ਨਾਮ? ਵਾਹਿਗੁਰੂ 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 ਵਾਹਿਗੁਰੂ। ਫਿਰ ਭਾਈ ਲੰਗਾਹ ਜੀ ਵਾਹਿਗੁਰੂ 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 ਜਪਦਿਆਂ ਵਾਹਿਗੁਰੂ ਵਿੱਚ ਅਭੇਦ ਹੋ ਗਏ। ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਭਾਗਾਂ ਵਾਲਿਓ।